ਨਾਵਲ -ਲਾਲੀ ਭਾਗ-ਪਹਿਲਾਂਲੇਖਕ ਗੁਰਵਿੰਦਰ ਸਿੱਧੂ। ਆਵਾਜ਼ ਮਨਦੀਪ ਕੌਰ। ਠੰਢ ਦੇ ਮਹੀਨੇ ਦੀ ਕਾਲੀ ਹਨੇਰੀ ਰਾਤ। ਤੇਜ਼-ਤੇਜ਼ ਚੱਲ ਰਹੀ ਠੰਢੀ ਹੱਡ-ਚੀਰਵੀਂ ਹਵਾ। ਇਕਦਮ ਸਭ ਕੁਝ ਸ਼ਾਂਤ, ਨਾ ਚਿੜੀਆਂ ਦਾ ਸ਼ੋਰ, ਨਾ ਕਿਸੇ ਇਨਸਾਨ ਦੀ ਆਵਾਜ਼। ਸਭ ਕੁਝ ਐਨ ਜਮਾਂ ਸ਼ਾਂਤ। ਰਾਤ ਦੇ ਕਰੀਬ ਡੇਢ-ਦੋ ਕੁ ਵੱਜ ਚੁੱਕੇ ਹੋਣੇ। ਪੰਛੀ ਆਪਣੇ ਆਲ੍ਹਣਿਆਂ 'ਚ ਆਪਣੇ ਬੱਚਿਆਂ ਨਾਲ ਸੁੱਤੇ ਹੋਣੇ। ਸਾਰੇ ਪਿੰਡ ਵਿੱਚ ਚਾਰੇ ਪਾਸੇ ਹਨੇਰਾ ਹੀ ਹਨੇਰਾ। ਚਾਰੇ ਪਾਸੇ ਇੱਕ ਅਜੀਬ ਜਿਹੀ ਚੁੱਪ, ਜਿਵੇਂ ਕਿਸੇ ਵੱਡੀ ਅਣਹੋਣੀ ਦਾ ਇਸ਼ਾਰਾ ਕਰ ਰਹੀ ਹੋਵੇ। ਇਕਦਮ ਤਾੜ-ਤਾੜ ਕਰਦੇ ਫਾਇਰਾਂ ਦੀ ਆਵਾਜ਼ ਕੰਨਾਂ ਨੂੰ ਚੀਰਦੀ ਨਿਕਲਣ ਲੱਗੀ। ਇੱਕ ਤੋਂ ਬਾਅਦ ਇੱਕ ਕਰੀਬ ਚਾਰ ਫਾਇਰਾਂ ਦੀ ਆਵਾਜ਼ ਨੇ ਟਿਕੀ ਕਾਲੀ ਰਾਤ ਵਿੱਚ ਸਾਰੇ ਪਿੰਡ ਨੂੰ ਜਗਾ ਦਿੱਤਾ। ਤਾੜ-ਤਾੜ ਦੇ ਖੜਾਕੇ ਨੇ ਰੁੱਖਾਂ 'ਤੇ ਆਪਣੇ ਆਲ੍ਹਣਿਆਂ ਵਿੱਚ ਬੈਠੇ ਪਰਿੰਦਿਆਂ ਨੂੰ ਵੀ ਬੰਦ ਅੱਖਾਂ ਨਾਲ ਹੀ ਉੱਡਣ ਲਈ ਮਜਬੂਰ ਕਰ ਦਿੱਤਾ। ਇੱਕ ਦੂਜੇ ਤੋਂ ਕਾਹਲੀ ਨਾਲ ਆਪਣੇ ਘਰਾਂ ਤੋਂ ਬਾਹਰ ਨਿਕਲੇ ਲੋਕ ਕੰਨ ਲਾ-ਲਾ ਕੇ ਆਈ ਤਾੜ-ਤਾੜ ਦੀ ਆਵਾਜ਼ ਨੂੰ ਪਹਿਚਾਣਨ ਦੀ ਕੋਸ਼ਿਸ਼ ਕਰਨ ਲੱਗ ਪਏ। ਜਿਹੜੀਆਂ ਗਲੀਆਂ ਪੰਜ ਮਿੰਟ ਪਹਿਲਾਂ ਤੱਕ ਸੁੰਨੀਆਂ ਤੇ ਸ਼ਾਂਤ ਪਈਆਂ ਸੀ, ਹੁਣ ਉਹਨਾਂ ਵਿੱਚ ਲੋਕਾਂ ਦੀ ਚੁਰਬਲ-ਚੁਰਬਲ ਹੋਣ ਲੱਗ ਪਈ ਸੀ। ਬੰਦੇ ਕੀ ਤੇ ਜ਼ਨਾਨੀਆਂ ਕੀ, ਸਾਰੇ ਆਪਣੇ-ਆਪਣੇ ਘਰਾਂ 'ਚੋਂ ਨਿਕਲ ਕੇ ਗਲੀਆਂ ਵਿੱਚ ਆ ਚੁੱਕੇ ਸੀ। ਨੇੜਲੇ ਘਰਾਂ ਤੋਂ ਪਤਾ ਲੱਗਾ ਕਿ ਗੋਲੀਆਂ ਦੀ ਆਵਾਜ਼ ਜੀਤੋ ਦੇ ਘਰ ਵੱਲੋਂ ਆਈ ਹੈ। ਕੰਨੋ-ਕੰਨੀ ਹੁੰਦੀ ਗੱਲ ਸਰਪੰਚ ਦੇ ਘਰ ਤੱਕ ਵੀ ਪਹੁੰਚ ਗਈ। ਜਲਦੀ ਨਾਲ ਸਰਪੰਚ ਰੰਗਾ ਵੀ ਜੀਤੋ ਦੇ ਘਰ ਵੱਲ ਚੱਲ ਪਿਆ। ਹੁਣ ਤੱਕ ਬਾਕੀ ਸਾਰੇ ਪਿੰਡ ਵਾਲੇ ਵੀ ਜੀਤੋ ਦੇ ਘਰ ਦੇ ਬਾਹਰ ਇਕੱਠੇ ਹੋ ਚੁੱਕੇ ਸੀ, ਪਰ ਅੰਦਰ ਜਾਣ ਦੀ ਕਿਸੇ ਦੀ ਹਿੰਮਤ ਹੀ ਨਹੀਂ ਹੋ ਰਹੀ ਸੀ। ਜੀਤੋ ਨੂੰ ਤੇ ਉਹਦੇ ਪਰਿਵਾਰ ਨੂੰ ਆਵਾਜ਼ ਵੀ ਮਾਰੀ, ਪਰ ਕੋਈ ਜਵਾਬ ਨਾ ਆਇਆ। ਆਖ਼ਿਰ ਨੂੰ ਇੱਕ-ਦੋ ਜਣਿਆਂ ਨੇ ਇੱਕ ਨੂੰ ਕੰਧ ਚਾੜ੍ਹ ਕੇ ਅੰਦਰ ਟਪਾ ਦਿੱਤਾ। ਡਰਦੇ-ਡਰਦੇ ਨੇ ਘਰ ਦੇ ਅੰਦਰ ਤਾਂ ਛਾਲ ਮਾਰ ਦਿੱਤੀ ਸੀ, ਪਰ ਡਰ ਦੇ ਮਾਰੇ ਲੱਤਾਂ ਵੀ ਕੰਬ ਰਹੀਆਂ ਸੀ। ਕਾਹਲੀ ਨਾਲ ਕੰਬਦੇ ਹੱਥਾਂ ਨਾਲ ਜੀਤੋ ਦੇ ਘਰ ਦਾ ਦਰਵਾਜ਼ਾ, ਜਿਸ ਨੂੰ ਅੰਦਰੋਂ ਕੁੰਡਾ ਲਾਇਆ ਪਿਆ ਸੀ, ਖੋਲ੍ਹ ਦਿੱਤਾ। ਦਰਵਾਜ਼ਾ ਖੋਲ੍ਹਦੇ ਹੀ ਘਰ ਦੇ ਅੰਦਰ ਆਉਣ ਦੀ ਥਾਂ 'ਤੇ ਇੱਕ ਦੂਜੇ ਤੋਂ ਪਿੱਛੇ ਹਟਣ ਲੱਗ ਪਏ। ਘਰ ਦੇ ਵਿਹੜੇ 'ਚ ਇਹੋ ਜਿਹਾ ਕੁਝ ਵੀ ਨਹੀਂ ਸੀ ਜਿਹਦੇ ਤੋਂ ਡਰ ਲੱਗੇ, ਪਰ ਫਿਰ ਵੀ ਕੋਈ ਡਰਦਾ ਅੰਦਰ ਨਹੀਂ ਹੋ ਰਿਹਾ ਸੀ। ਘਰ ਦਾ ਮਾਹੌਲ ਵੀ ਇਕਦਮ ਸ਼ਾਂਤ ਸੀ, ਜਿਵੇਂ ਕੁਝ ਹੋਇਆ ਹੀ ਨਹੀਂ ਸੀ। ਉੱਪਰ ਚੁਬਾਰੇ ਵਿੱਚ ਲਾਈਟ ਚੱਲ ਰਹੀ ਸੀ, ਬਾਕੀ ਸਾਰੇ ਘਰ ਵਿੱਚ ਹਨੇਰਾ ਹੀ ਸੀ। ਪਿੰਡ ਵਾਲਿਆਂ ਨੇ ਰੰਗੇ ਨੂੰ ਅੰਦਰ ਜਾਣ ਲਈ ਕਿਹਾ, ਕਿਉਂਕਿ ਰੰਗੇ ਦਾ ਜੀਤੋ ਦੇ ਘਰ ਵਧੀਆ ਆਉਣਾ-ਜਾਣਾ ਸੀ। ਰਾਤ-ਬਰਾਤੇ ਵੀ ਰੰਗਾ ਕਈ ਵਾਰ ਜੀਤੋ ਦੇ ਘਰ ਆਉਂਦਾ-ਜਾਂਦਾ ਰਹਿੰਦਾ ਸੀ। ਪਿੰਡ ਦੇ ਲੋਕ ਤਾਂ ਇੱਥੋਂ ਤੱਕ ਕਹਿ ਦਿੰਦੇ ਸੀ ਕਿ ਰੰਗਾ ਤਾਂ ਸਿਰਫ਼ ਨਾਂ ਦਾ ਹੀ ਸਰਪੰਚ ਹੈ, ਅਸਲ ਸਰਪੰਚੀ ਤਾਂ ਜੀਤੋ ਦੇ ਹੱਥਾਂ ਵਿੱਚ ਹੈ। ਕੁਝ ਕੁ ਲੋਕ ਇਹ ਵੀ ਕਹਿੰਦੇ ਸੀ ਕਿ ਰੰਗੇ ਨੇ ਫਰੀ 'ਚ ਹੀ ਜੀਤੋ ਨੂੰ ਐਨੇ ਅਧਿਕਾਰ ਨਹੀਂ ਦੇ ਦਿੱਤੇ, ਸਗੋਂ ਜੀਤੋ ਵੀ ਰੰਗੇ ਦਾ ਪੂਰਾ-ਪੂਰਾ ਮੁੱਲ ਤਾਰਦੀ ਹੈ। ਅਸਲ ਵਿੱਚ ਰੰਗਾ ਜਿੰਨੀ ਗੱਲ ਜੀਤੋ ਦੀ ਮੰਨਦਾ ਸੀ, ਓਨੀ ਆਪਣੀ ਘਰਵਾਲੀ ਦੀ ਵੀ ਨਹੀਂ ਮੰਨਦਾ ਸੀ। ਜੀਤੋ ਉਂਝ ਤਾਂ ਬੜੀ ਭੈੜੀ ਜ਼ਨਾਨੀ ਸੀ, ਪਰ ਰੰਗੇ ਨੂੰ ਦੇਖਦੇ ਹੀ ਢੇਰੀ ਹੋ ਜਾਂਦੀ ਸੀ। ਰੰਗਾ ਕਦੇ-ਕਦੇ ਆਪਣੀ ਮੁੱਛ ਨੂੰ ਮਰੋੜ ਕੇ ਇਸ ਗੱਲ ਦਾ ਮਾਣ ਵੀ ਕਰਦਾ ਸੀ ਕਿ ਜੀਤੋ ਵਰਗੀ ਭੈੜੀ ਔਰਤ, ਜਿਹੜੀ ਕਿਸੇ ਨੂੰ ਆਪਣੇ ਵੱਲ ਝਾਕਣ ਵੀ ਨਹੀਂ ਸੀ ਦਿੰਦੀ, ਉਸ ਨੂੰ ਕਾਬੂ ਵਿੱਚ ਕੀਤਾ ਹੋਇਆ ਹੈ।
ਇਸ ਲਈ ਪਿੰਡ ਵਾਲਿਆਂ ਨੇ ਰੰਗੇ ਨੂੰ ਜੀਤੋ ਦੇ ਘਰ ਦੇ ਅੰਦਰ ਜਾਣ ਲਈ ਕਿਹਾ। ਰੰਗਾ ਕੰਬਦੇ ਹੋਏ ਆਪਣੇ ਕਦਮਾਂ ਨੂੰ ਹੌਲੀ-ਹੌਲੀ ਘਰ ਦੇ ਅੰਦਰ ਰੱਖਣ ਲੱਗਿਆ। ਸਰਪੰਚ ਦੇ ਪਿੱਛੇ-ਪਿੱਛੇ ਬਾਕੀ ਪਿੰਡ ਵਾਲੇ ਵੀ ਘਰ ਦੇ ਅੰਦਰ ਆਉਣ ਲੱਗ ਪਏ। ਵਿਹੜਾ ਤਾਂ ਸਾਰਾ ਹੀ ਸੁੰਨ ਪਿਆ ਸੀ। ਸਾਰੇ ਘਰ ਵਿੱਚ ਨਜ਼ਰ ਮਾਰੀ ਪਰ ਕੁਝ ਵੀ ਨਹੀਂ ਸੀ। ਉੱਪਰ ਚੁਬਾਰੇ ਵਿੱਚ ਚੱਲ ਰਹੀ ਲਾਈਟ ਵੱਲ ਨਿਗਾਹ ਮਾਰ ਕੇ ਉੱਪਰ ਵੱਲ ਜਾਣ ਲਈ ਤੁਰ ਪਏ। ਚੁਬਾਰੇ ਵਿੱਚ ਜਾਣ ਲਈ ਕੰਧ ਦੇ ਨਾਲ ਪੌੜੀਆਂ ਬਣਾਈਆਂ ਹੋਈਆਂ ਸੀ। ਕੰਧ ਦੇ ਨਾਲ ਬਣੀਆਂ ਪੌੜੀਆਂ ਚੜ੍ਹ ਕੇ ਉੱਪਰ ਜਾਣ ਲੱਗੇ। ਸਭ ਤੋਂ ਮੂਹਰੇ ਰੰਗਾ ਚੱਲ ਰਿਹਾ ਸੀ। ਹਾਲੇ ਸਰਪੰਚ ਰੰਗਾ ਦੋ ਪੌੜੀਆਂ ਹੀ ਉੱਪਰ ਚੜ੍ਹਿਆ ਸੀ ਕਿ ਉੱਪਰੋਂ ਛੱਤ ਤੋਂ ਪੌੜੀਆਂ ਵਿੱਚੋਂ ਜੀਤੋ ਰੁੜ੍ਹਦੀ ਹੋਈ ਰੰਗੇ ਦੇ ਪੈਰਾਂ ਵਿੱਚ ਆ ਕੇ ਵੱਜੀ। ਪਿੱਛੇ ਖੜ੍ਹੇ ਪਿੰਡ ਵਾਲਿਆਂ ਨੂੰ ਕੁਝ ਨਹੀਂ ਸੀ ਪਤਾ, ਫਿਰ ਵੀ ਸਾਰਿਆਂ ਦੇ ਮੱਥੇ ਤੋਂ ਪਸੀਨਾ ਚੋਣ ਲੱਗ ਪਿਆ ਸੀ। ਜੀਤੋ ਦੀ ਹਾਲਤ ਦੇਖ ਕੇ ਰੰਗੇ ਦੇ ਮੂੰਹ ਦਾ ਰੰਗ ਵੀ ਉੱਡ ਗਿਆ। ਕੰਬਦੇ ਹੱਥਾਂ ਨਾਲ ਜੀਤੋ ਨੂੰ ਮੋਢਿਆਂ ਤੋਂ ਫੜ ਕੇ ਖੜ੍ਹੀ ਕਰਨ ਲੱਗਿਆ। ਜੀਤੋ ਦੀ ਹਾਲਤ ਦੇਖ ਕੇ ਲੱਗਦਾ ਸੀ ਕਿ ਜਿਵੇਂ ਜਾਨ ਬਚਾ ਕੇ ਆਈ ਹੋਵੇ। ਜੀਤੋ ਦੇ ਮੂੰਹੋਂ ਬੋਲ ਤਾਂ ਨਹੀਂ ਨਿਕਲਿਆ, ਪਰ ਕੰਬਦੇ ਹੱਥਾਂ ਨਾਲ ਚੁਬਾਰੇ ਵੱਲ ਇਸ਼ਾਰਾ ਕਰ ਦਿੱਤਾ। ਜੀਤੋ ਦੀ ਹਾਲਤ ਡਰ ਦੇ ਮਾਰੇ ਪਾਗਲਾਂ ਵਰਗੀ ਤੇ ਅਧਮੋਈ ਹੋਈ ਪਈ ਸੀ। ਜੀਤੋ ਦੀ ਹਾਲਤ ਦੇਖ ਕੇ ਰੰਗੇ ਨੂੰ ਇਹ ਤਾਂ ਪਤਾ ਲੱਗ ਗਿਆ ਸੀ ਕਿ ਕੁਝ ਗਲਤ ਹੋਇਆ, ਪਰ ਇਹ ਨਹੀਂ ਪਤਾ ਸੀ ਕਿ ਆਖ਼ਿਰ ਹੋਇਆ ਕੀ ਹੈ। ਪਿਛਲੇ ਕੁਝ ਸਮੇਂ ਤੋਂ ਰੰਗੇ ਦਾ ਜੀਤੋ ਦੇ ਪਰਿਵਾਰ ਨਾਲ ਵਧੀਆ ਮਿਲਵਰਤਨ ਸੀ। ਰੰਗੇ ਨੇ ਕਈ ਛੋਟੇ-ਮੋਟੇ ਕੰਮਾਂ ਵਿੱਚ ਜੀਤੋ ਦੇ ਪਰਿਵਾਰ ਦੀ ਮਦਦ ਕੀਤੀ ਸੀ। ਇਹਦੇ ਬਦਲੇ ਜੀਤੋ ਰੰਗੇ ਦੀ ਵੀ ਮਦਦ ਕਰਦੀ ਰਹਿੰਦੀ ਸੀ। ਜੀਤੋ ਨੇ ਚੁਬਾਰੇ ਵੱਲ ਹੱਥ ਕਰਕੇ ਇਸ਼ਾਰਾ ਕਰ ਦਿੱਤਾ। ਜੀਤੋ ਦੀ ਕੰਬਦੀ ਤੇ ਲੜਖੜਾਉਂਦੀ ਜ਼ੁਬਾਨ ਵਿੱਚੋਂ ਸਿਰਫ਼ ਲਾਲੀ ਦਾ ਨਾਮ ਹੀ ਨਿਕਲ ਸਕਿਆ ਸੀ। ਲਾਲੀ ਜੀਤੋ ਦੀ ਭਤੀਜੀ ਸੀ। ਜੀਤੋ ਨੂੰ ਉੱਥੇ ਹੀ ਪੌੜੀਆਂ ਵਿੱਚ ਛੱਡ ਕੇ ਰੰਗਾ ਜਲਦੀ ਨਾਲ ਉੱਪਰ ਚੁਬਾਰੇ ਵਿੱਚ ਜਾਣ ਲੱਗਿਆ। ਪਿੰਡ ਦੇ ਕੁਝ ਕੁ ਬੰਦੇ ਵੀ ਰੰਗੇ ਦੇ ਪਿੱਛੇ-ਪਿੱਛੇ ਹੀ ਚੁਬਾਰੇ ਵੱਲ ਉੱਪਰ ਚੜ੍ਹਨ ਲੱਗ ਪਏ। ਕੋਠੇ 'ਤੇ ਚੜ੍ਹਦੇ ਹੀ ਚੁਬਾਰੇ ਦੇ ਬਾਹਰ ਜੀਤੋ ਦੇ ਮੁੰਡੇ ਜੱਗੀ ਦੀ ਖ਼ੂਨ ਨਾਲ ਲੱਥ-ਪੱਥ ਹੋਈ ਲਾਸ਼ ਮੂਧੇ ਮੂੰਹ ਪਈ ਸੀ। ਰੰਗੇ ਨੇ ਜੱਗੀ ਨੂੰ ਸਿੱਧਾ ਕਰਕੇ ਨੱਕ ਨੂੰ ਹੱਥ ਲਾ ਕੇ ਦੇਖਿਆ, ਪਰ ਸਾਹਾਂ ਵਾਲੀ ਮੰਜ਼ਿਲ ਮਰ ਚੁੱਕੀ ਸੀ। ਇੱਕ ਗੋਲੀ ਸਿਰ ਵਿੱਚ ਤੇ ਇੱਕ ਸੀਨੇ ਵਿੱਚ ਮਾਰੀ ਹੋਈ ਸੀ। ਚੁਬਾਰੇ ਦਾ ਦਰਵਾਜ਼ਾ ਵੀ ਖੁੱਲ੍ਹਾ ਹੀ ਪਿਆ ਸੀ। ਰੰਗਾ ਜਲਦੀ ਨਾਲ ਚੁਬਾਰੇ ਦੇ ਅੰਦਰ ਗਿਆ। ਰੰਗੇ ਦੇ ਪਿੱਛੇ-ਪਿੱਛੇ ਦੋ-ਚਾਰ ਬੰਦੇ ਹੋਰ ਅੰਦਰ ਆਉਣ ਲੱਗੇ। ਚੁਬਾਰੇ ਦੇ ਅੰਦਰ-ਬਾਹਰ ਸ਼ਰਾਬ ਦੀਆਂ ਖਾਲੀ ਪਈਆਂ ਬੋਤਲਾਂ, ਜਿਨ੍ਹਾਂ ਨੂੰ ਦੇਖ ਕੇ ਪਤਾ ਲੱਗਦਾ ਸੀ ਕਿ ਖੂਬ ਸ਼ਰਾਬ ਦਾ ਨਸ਼ਾ ਕੀਤਾ ਗਿਆ ਹੈ। ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਇਹ ਕਿਸੇ ਇੱਕ ਇਨਸਾਨ ਦਾ ਕੰਮ ਤਾਂ ਨਹੀਂ ਹੈ। ਫਿਰ ਵੀ ਸਾਰੇ ਚੁੱਪਚਾਪ ਹੀ ਸੀ। ਜਿਵੇਂ ਹੀ ਰੰਗੇ ਨੇ ਚੁਬਾਰੇ ਦੀ ਦਹਿਲੀਜ਼ ਦੇ ਅੰਦਰ ਆਪਣਾ ਪੈਰ ਰੱਖਿਆ ਤੇ ਚੁਬਾਰੇ ਦੇ ਅੰਦਰ ਨਜ਼ਰ ਮਾਰੀ, ਅੰਦਰ ਦਾ ਦ੍ਰਿਸ਼ ਦੇਖ ਕੇ ਰੰਗੇ ਦੀਆਂ ਚੀਕਾਂ ਨਿਕਲ ਗਈਆਂ। ਉੱਚੀ-ਉੱਚੀ ਧਾਹਾਂ ਮਾਰਦਾ ਰੰਗਾ ਬੈੱਡ 'ਤੇ ਪਈ ਲਾਸ਼ ਨੂੰ ਚਿੰਬੜ ਗਿਆ। ਕਮਰੇ ਵਿੱਚ ਕੋਈ ਹੋਰ ਵੀ ਸੀ ਜਿਸਨੇ ਗੋਲੀਆਂ ਦੀ ਤਾੜ-ਤਾੜ ਨਾਲ ਇਹਨਾਂ ਨੂੰ ਹਮੇਸ਼ਾ ਲਈ ਸ਼ਾਂਤ ਕਰ ਦਿੱਤਾ ਸੀ। ਉਹ ਸੀ ਚੁਬਾਰੇ ਦੇ ਖੂੰਜੇ ਵਿੱਚ ਡਰੀ-ਸਹਿਮੀ ਬੈਠੀ ਲਾਲੀ। ਇਹ ਦੁਨੀਆਂ ਬੜੀ ਬੇਦਰਦ ਨਿਕਲੀ, ਅਸੀਂ ਫਿਰ ਵੀ ਦਰਦ ਸੁਣਾਉਣ ਲੱਗੇ। ਪਤਾ ਸੀ ਇੱਥੇ ਕੋਈ ਕਿਸੇ ਦਾ ਨੀ ਹੁੰਦਾ, ਅਸੀਂ ਫਿਰ ਵੀ ਸਭ ਨੂੰ ਆਪਣਾ ਬਣਾਉਣ ਲੱਗੇ।